ਭਾਨਾ ਸਿੱਧੂ ਦੇ ਹੱਕ ਵਿੱਚ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਕਿਸਾਨਾਂ ਨੂੰ ਹੇਡੋਂ ਨਜ਼ਦੀਕ ਸਮਰਾਲਾ ਪੁਲਿਸ ਨੇ ਰੋਕਿਆ। ਉਸ ਤੋਂ ਬਾਅਦ ਕਿਸਾਨਾਂ ਨੇ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਾਨੂੰ ਜਾਣ ਨਹੀਂ ਦਿੱਤਾ ਜਾਵੇਗਾ ਅਸੀਂ ਹਾਈਵੇ ਜਾਮ ਕਰਕੇ ਇੱਥੇ ਹੀ ਬੈਠੇ ਰਹਾਂਗੇ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀ, ਪਰ ਸਾਨੂੰ ਸਮਰਾਲਾ ਪੁਲਿਸ ਨੇ ਰੋਕ ਦਿੱਤਾ।
ਅਸੀਂ ਅੱਜ ਸੰਗਰੂਰ ਨੂੰ ਚਾਲੇ ਪਾਉਣ ਲੱਗੇ ਸੀਗੇ ਤੇ ਸਾਨੂੰ ਅੱਗੇ ਜਿਹੜੀ ਚੌਂਕੀ ਆ ਉੱਥੇ ਇੱਕਦਮ ਇਹਨਾਂ ਨੇ ਜਾਣ ਲੱਗਿਆਂ ਨੂੰ ਰੋਕ ਲਿਆ। ਉਹ ਤੋਂ ਬਾਅਦ ਮੀਂਹ ਆਇਆ ਤੇ ਅਸੀਂ ਮੀਂਹ ਨੂੰ ਦੇਖਦੇ ਹੋਏ ਅਸੀਂ ਜਾਣਾ ਅੱਗੇ ਸੰਗਰੂਰ ਨੂੰ ਜਾਣਾ ਸੀ, ਪਰ ਉੱਥੇ ਜਦੋਂ ਰੋਕਿਆ ਫਿਰ ਅਸੀਂ ਨੇ ਅਜੇ ਮੀਂਹ ਤੋਂ ਬਚਣ ਲਈ ਅਸੀਂ ਆਹ ਥੋੜ੍ਹਾ ਅੱਧਾ ਕਿਲੋਮੀਟਰ ਪਿੱਛੇ ਆ ਗਿਆ ਸੀਗਾ। ਫਿਰ ਅਸੀਂ ਜੇ ਨਹੀਂ ਜਾਣ ਦਿੰਦੇ ਅਸੀਂ ਇੱਥੇ ਬਹਿੰਦੇ ਹਾਂ, ਇਸ ਕਰਕੇ ਅਸੀਂ ਇੱਥੇ ਬੈਠੇ ਹਾਂ।
ਤੇ ਪੂਰੇ ਬੈਠਣ ਦਾ, ਰੋਡ ਬੰਦ ਕਰਨ ਦਾ ਕਾਰਨ?
ਰੋਡ ਬੰਦ ਕਰਨ ਦੀ ਸੀ ਵੀ ਸਾਨੂੰ ਸੰਗਰੂਰ ਜਾਣ ਦਿੱਤਾ ਜਾਵੇ, ਨਹੀਂ ਅਸੀਂ ਇੱਥੇ ਬੈਠੇ ਹਾਂ। ਹਾਂਜੀ, ਸੰਗਰੂਰ ਜਿਹੜਾ ਆਪਣਾ ਅੱਜ ਸਾਡਾ ਬੀਕੇਯੂ ਏਕਤਾ ਸਿੱਧੂਪੁਰ ਅਤੇ ਵੱਖ-ਵੱਖ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਹੋਇਆ ਸੀ।
ਸੰਗਰੂਰ ਕਿਸ ਲਈ ਜਾ ਰਹੇ?
ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦੇ ਦਰ ਤੇ ਜਿਹੜਾ ਆਪਾਂ ਧਰਨਾ ਲਾਉਣਾ ਹੈ ਵੀ ਸਾਡੇ ਆਗੂਆਂ ਨੂੰ ਜਿਹੜਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਹੋਈ ਆ ਵੀ ਅਸੀਂ ਤੁਹਾਨੂੰ ਬੇਸ਼ਰਤ ਰਿਹਾ ਕਰਾਂਗੇ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਆਪਣਾ ਇਹ ਧਰਨਾ ਸੀ।
ਇਹ ਧਰਨਾ ਕਿੰਨਾ ਚਿਰ ਚੱਲੇਗਾ, ਕਦ ਤੱਕ ਤੁਸੀਂ ਇੱਥੇ ਬੈਠੇ?
ਅਸੀਂ ਜਦੋਂ ਸਾਨੂੰ ਅੱਗੇ ਨੂੰ ਤੋਰ ਦੇਣ, ਅਸੀਂ ਹੁਣ ਐਲਾਨ ਕਰਨ ਲੱਗਿਆ, ਅਸੀਂ ਅੱਗੇ ਨੂੰ ਤੁਰਨਾ, ਮੌਸਮ ਸਾਫ਼ ਹੋ ਗਿਆ ਤੇ ਜੇ ਦੁਬਾਰਾ ਫੇਰ ਰੋਕਣਗੇ ਫਿਰ ਅਸੀਂ ਉੱਥੇ ਬੈਠਾਂਗੇ।
ਪੰਜਾਬ ਦੇ ਨੌਜਵਾਨਾਂ ਨੂੰ ਧੱਕਾ ਨਹੀਂ ਆਉਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਦੇ ਨੌਜਵਾਨਾਂ ਤੇ ਅਤਿਆਚਾਰ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਾਦਲਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਗਵੰਤ ਸਿੰਘ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ। ਸਾਡੇ ਹੱਕ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ, ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਪੰਜਾਬ ਦੀ ਨੌਜਵਾਨੀ ਦਾ ਘਾਣ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੀ ਨੌਜਵਾਨੀ ਤੇ ਜ਼ੁਲਮ ਕਰਨਾ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਪੰਜਾਬ ਦੀ ਨੌਜਵਾਨੀ ਦਾ ਘਾਣ ਕਰਨਾ ਬੰਦ ਕਰੋ।
ਭਾਨਾ ਸਿੱਧੂ ਦੇ ਹੱਕ ਵਿੱਚ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਕਿਸਾਨਾਂ ਨੂੰ ਹੇਡੋਂ ਨਜ਼ਦੀਕ ਸਮਰਾਲਾ ਪੁਲਿਸ ਨੇ ਰੋਕਿਆ। ਉਸ ਤੋਂ ਬਾਅਦ ਕਿਸਾਨਾਂ ਨੇ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਾਨੂੰ ਜਾਣ ਨਹੀਂ ਦਿੱਤਾ ਜਾਵੇਗਾ ਅਸੀਂ ਹਾਈਵੇ ਜਾਮ ਕਰਕੇ ਇੱਥੇ ਹੀ ਬੈਠੇ ਰਹਾਂਗੇ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀ, ਪਰ ਸਾਨੂੰ ਸਮਰਾਲਾ ਪੁਲਿਸ ਨੇ ਰੋਕ ਦਿੱਤਾ।